ਬਾਲੀਵੁੱਡ ਦੇ ਬਹੁਤ ਵੱਡੇ ਸਿੰਗਰ ਨੇ alka yagnik ਜੀ, ਜਿਨ੍ਹਾਂ ਦੀ ਜਿਹੜੀ ਹੈ ਇਮੀਡੀਏਟ ਜਿਹੜਾ ਉਹਨਾਂ ਦੀ ਹੀਅਰਿੰਗ ਲਾਸ ਹੋ ਗਈ।
ਜਿਹੜੀ alka yagnik ਜੀ ਨੂੰ ਪ੍ਰੋਬਲਮ ਹੋਈ ਹੈ, that is sudden sensory neural hearing loss। ਉਹ ਇੱਕਦਮ ਸਡਨਲੀ ਹੁੰਦਾ ਤੇ ਉਹਦਾ ਕੋਈ ਕਾਜ਼ ਨਹੀਂ ਹੁੰਦਾ। ਕਿਉਰੇਬਲ ਹੈਗਾ ਉਹ। ਆਪਾਂ ਉਹਨੂੰ ਜਿੰਨੀ ਜਲਦੀ treatment ਉਹਦਾ ਸ਼ੁਰੂ ਕਰ ਦਈਏ, ਉਹਦੇ ਅੱਛੇ ਰਿਜ਼ਲਟਸ ਆਉਂਦੇ ਆ। ਤੁਸੀਂ ਇੱਕ ਹੋਰ ਗੱਲ ਕਹੀ ਸੀ ਉਹਨੇ ਕਿ ਹੈੱਡਫੋਨ ਲਾਉਣ ਨਾਲ ਵੀ ਦਿੱਕਤ ਹੋ ਰਹੀ ਹੈ। ਉਹ ਡਿਫਰੈਂਟ ਚੀਜ਼ ਹੈ, ਉਹ ਨੋਇਸ ਇੰਡਿਊਸਡ ਹੀਅਰਿੰਗ ਲਾਸ ਹੈ। ਉਹ ਅੱਜ ਕੱਲ੍ਹ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਗਈ ਹੈ ਐਕਚੁਅਲੀ। ਜਿਨ੍ਹਾਂ ਦੀ ਆਨਲਾਈਨ ਕਲਾਸਿਸ ਹੈ, ਜਿਨ੍ਹਾਂ ਨੂੰ ਬਹੁਤ ਲੰਬੇ ਟਾਈਮ ਲਈ, ਪੂਰੇ ਦਿਨ ਲਈ ਹੈੱਡਫੋਨ ਲਗਾ ਕੇ ਰੱਖਣੇ ਪੈਂਦੇ ਆ, ਉਹਨਾਂ ਨੂੰ ਕਿਤੇ ਨਾ ਕਿਤੇ because of prolonged use of headphones ਉਹਨਾਂ ਨੂੰ ਹੀਅਰਿੰਗ ਲਾਸ ਹੋ ਰਿਹਾ ਹੈ। ਜਿਹੜੇ ਈਅਰਬਡਸ ਹੁੰਦੇ ਆ, ਜੇ ਉਹਨਾਂ 'ਚ ਡਰਟ ਫਸੀ ਹੋਈ ਹੈ ਜਾਂ ਉਹ ਗਿੱਲੇ ਹੈਗੇ ਆ, ਥੋੜਾ ਜਿਹਾ ਮੋਇਸਚਰ ਵੀ ਹੈਗਾ ਕੰਨ ਦੇ ਅੰਦਰ, ਜੇ ਉਹ ਪ੍ਰੋਲੋਂਗ ਟਾਈਮ ਲਈ ਯੂਜ਼ ਕਰਨਗੇ ਤਾਂ because of the moisture inside ਉਹ ਅੰਦਰ ਫੰਗਲ ਇਨਫੈਕਸ਼ਨ ਡਿਵੈਲਪ ਹੋ ਜਾਏਗੀ।
ਪ੍ਰੋਬਲਮ ਆਉਂਦੀ ਹੈ ਇੱਕੋ ਦਮ ਹੀ ਨਾ, ਉਹ ਕਹਿੰਦੇ ਆ ਕਿ ਕੰਨ ਦੇ ਵਿੱਚ ਨਾ ਰਿੰਗਿੰਗ ਸਾਊਂਡ ਜਿਹੜੀ ਹੈ ਕੰਟੀਨਿਊਸ ਹੁੰਦੀ ਹੈ, ਉਹ ਟੀ ਦੀ ਆਵਾਜ਼ ਹਟਦੀ ਨਹੀਂ, ਬੜੀ ਇਰੀਟੇਟਿੰਗ ਹੁੰਦੀ ਹੈ। ਉਹਦਾ ਕੀ ਰੀਜ਼ਨ ਹੋ ਸਕਦਾ ਹੈ?
ਉਹਨੂੰ ਆਪਾਂ ਟਿਨੀਟਸ ਕਹਿੰਦੇ ਆ। ਬਹੁਤ ਸਾਰੇ ਪੇਸ਼ੈਂਟਸ ਕੀ ਕਰਦੇ ਆ, ਟਿਨੀਟਸ ਦੇ ਬਾਰੇ ਸੋਚ ਕੇ ਡਿਪਰੈਸ਼ਨ 'ਚ ਆ ਜਾਂਦੇ ਆ ਕਿ ਮੇਰਾ ਟਿਨੀਟਸ ਠੀਕ ਨਹੀਂ ਹੋ ਰਿਹਾ, ਇਹ ਕਦੀ ਠੀਕ ਵੀ ਨਹੀਂ। ਐਦਾਂ ਦੀ ਗੱਲ ਨਹੀਂ ਹੈ। ਟਿਨੀਟਸ ਦੇ ਜੇ ਆਪਾਂ ਰੀਜ਼ਨ ਲੱਭ ਲਾਂਗੇ, ਜਿੰਨਾ ਵੀ ਪੋਸੀਬਲ ਹੈਗਾ, ਠੀਕ ਹੈ, ਜੇ ਆਪਾਂ ਰੀਜ਼ਨ ਲੱਭ ਲਾਂਗੇ ਤੇ ਮੋਸਟ ਆਫ the cases ਤੋਂ ਕਿਉਰ ਹੋ ਜਾਂਦਾ।
ਸਰ, ਕਲੀਨਿੰਗ ਦੀ ਗੱਲ ਕੀਤੀ ਤੁਸੀਂ, ਨਾਰਮਲੀ ਲੋਕ ਨਾ ਘਰੇ ਆਪ ਹੀ ਸਾਫ਼ ਕਰ ਲੈਂਦੇ ਨੇ ਕਿ ਸਾਡੇ ਕੋਲ ਈਅਰਬਡਸ ਹੈਗੇ ਨੇ, ਅਸੀਂ ਆਪੇ ਸਾਫ਼ ਕਰ ਲੈਂਦੇ ਹਾਂ, ਤੇ ਉਹ ਕਿੰਨਾ ਕੁ ਸੇਫ ਹੈ?
ਨਹੀਂ, ਉਹ ਸੇਫ ਨਹੀਂ ਹੈਗਾ। It's not a healthy practice। ਸਾਨੂੰ ਈਅਰਬਡਸ ਨਹੀਂ ਯੂਜ਼ ਕਰਨੇ ਚਾਹੀਦੇ।
ਸਕੂਲ ਗੋਇੰਗ ਜਿਹੜੇ ਬੱਚੇ ਨੇ, ਉਹਨਾਂ ਦੇ ਵਿੱਚ ਵੇਪਿੰਗ ਦਾ ਟ੍ਰੈਂਡ ਬਹੁਤ ਵੱਧ ਰਿਹਾ। ਬੱਚੇ ਜਿਹੜੇ ਨੇ ਉਹ ਐਡਿਕਟਡ ਹੋ ਰਹੇ ਨੇ ਉਸ ਪਾਸੇ।
ਮੇਰੇ ਹਿਸਾਬ ਨਾਲ ਤਾਂ ਵੇਪਿੰਗ ਸਮੋਕਿੰਗ ਨਾਲ, ਸਮੋਕਿੰਗ ਅ ਸਿਗਰਟ, ਉਹਦੇ ਨਾਲੋਂ ਜ਼ਿਆਦਾ ਡੇਂਜਰਸ ਹੈ। ਯੂਐਸ ਦੇ ਵਿੱਚ ਇਹਨੂੰ ਐਪੀਡੈਮਿਕ ਕਹਿ ਦਿੱਤਾ ਗਿਆ। ਵੇਪਿੰਗ ਇੰਡਿਊਸਡ ਲੰਗ ਇੰਜਰੀ ਕਾਜ਼ ਕਰਦਾ ਹੈ ਤੇ ਇਹ ਬਹੁਤ ਫੇਟਲ ਵੀ ਹੁੰਦਾ ਹੈ। ਇਹਦੇ ਕਾਰਨ 68 ਡੈਥਸ ਵੀ ਹੋ ਗਈਆਂ ਯੂਐਸ ਵਿੱਚ।
ਅੱਜ ਦਾ ਟਾਈਮ ਹੈ ਡਿਜੀਟਲ ਯੁੱਗ। ਬੱਚਿਆਂ ਦੀ ਗੱਲ ਕਰੀਏ ਤਾਂ ਹਰ ਇੱਕ ਦੇ ਹੱਥ ਦੇ ਵਿੱਚ ਫੋਨ ਹੈ। ਰਾਹ 'ਚ ਜਾਂਦੇ ਦੇਖੀਏ ਤਾਂ ਰੀਲਸ ਬਣਾ ਰਹੇ ਹੁੰਦੇ ਨੇ ਜਾਂ ਦੇਖ ਰਹੇ ਹੁੰਦੇ ਨੇ ਤੇ ਕੰਨ ਦੇ ਵਿੱਚ ਲਗਾਏ ਹੁੰਦੇ ਆ ਈਅਰਫੋਨ, ਏਅਰਪੋਡਸ। ਪਰ ਉਹਦਾ ਕੀ ਅਸਰ ਪੈ ਰਿਹਾ ਬੱਚਿਆਂ ਤੇ? ਰੀਸੈਂਟਲੀ ਨਿਊਜ਼ ਆਈ ਸੀ ਜਿਹਦੇ ਵਿੱਚ ਕਿ ਬਾਲੀਵੁੱਡ ਦੇ ਬਹੁਤ ਵੱਡੇ ਸਿੰਗਰ ਨੇ alka yagnik ਜੀ, ਜਿਨ੍ਹਾਂ ਦੀ ਜਿਹੜੀ ਹੈ ਇਮੀਡੀਏਟ ਜਿਹੜਾ ਉਹਨਾਂ ਦੀ ਹੀਅਰਿੰਗ ਲਾਸ ਹੋ ਗਈ। ਬਟ ਕੀ ਐਕਚੁਅਲ ਦੇ ਵਿੱਚ ਇਹ ਚੀਜ਼ ਦੇ ਨਾਲ ਉਹਦਾ ਕੋਈ ਰਿਲੇਸ਼ਨ ਹੈ? ਉਹ ਕਿਉਂ ਹੋਇਆ? ਸਾਰੀ ਗੱਲਬਾਤ ਕਰਾਂਗੇ। ਅੱਜ ਅਸੀਂ ਪਹੁੰਚੇ ਹਾਂ ਫੋਰਟਿਸ ਹਸਪੀਟਲ ਦੇ ਵਿੱਚ ਤੇ ਸਾਡੇ ਨਾਲ ENT specialist doctor Sahil Abrol ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸਵਾਗਤ ਹੈ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਰ, ਜਿਵੇਂ ਹੁਣੇ ਮੈਂ ਗੱਲ ਕੀਤੀ ਕਿ alka yagnik ਜੀ ਨੂੰ ਜਿਹੜਾ ਹੈ ਸਡਨ ਹੀਅਰਿੰਗ ਲਾਸ ਇੱਕੋਦਮ ਜਿਹੜਾ ਹੋਇਆ, ਤੇ ਬਹੁਤ ਲੋਕੀ ਰਿਲੇਟ ਕਰ ਰਹੇ ਆ ਕਿ ਕਿਉਂਕਿ ਉਹ ਇਸ ਪ੍ਰੋਫੈਸ਼ਨ ਦੇ ਵਿੱਚ ਨੇ, Headphones ਲਗਾਉਣੇ ਪੈਂਦੇ ਆ ਉਹਨਾਂ ਨੂੰ, ਤਾਂ ਉਹਦੇ ਕਰਕੇ ਇਹ ਚੀਜ਼ ਹੋਈ। ਕਿ ਐਕਚੁਅਲ 'ਚ ਇਹਦਾ ਕੋਈ ਰੀਜ਼ਨ ਹੈ, ਉਹਦਾ ਰਿਲੇਸ਼ਨ ਹੈਗਾ ਕੋਈ?
ਦੇਖੋ ਸਰ, ਐਕਚੁਅਲੀ ਜਿਹੜੀ alka yagnik ਜੀ ਨੂੰ ਪ੍ਰੋਬਲਮ ਹੋਈ ਹੈ, that is sudden sensory neural hearing loss। ਉਹ ਇੱਕਦਮ ਸਡਨਲੀ ਹੁੰਦਾ ਤੇ ਉਹਦਾ ਕੋਈ ਕਾਜ਼ ਨਹੀਂ ਹੁੰਦਾ।
ਤੇ ਉਹਦਾ ਕਿਉਰੇਬਲ ਹੈਗਾ ਉਹ। ਆਪਾਂ ਉਹਨੂੰ ਜਿੰਨੀ ਜਲਦੀ treatment ਉਹਦਾ ਸ਼ੁਰੂ ਕਰ ਦਈਏ, ਓਨੇ ਉਹਦੇ ਅੱਛੇ ਰਿਜ਼ਲਟਸ ਆਉਂਦੇ ਆ। ਜਿੱਦਾਂ ਉਹਨਾਂ ਨੂੰ ਲਾਸ ਹੋਇਆ, ਜਿੱਦਾਂ ਇੱਕ ਪੇਸ਼ੈਂਟ ਨੂੰ ਸਪੋਜ਼ ਹੀਅਰਿੰਗ ਲਾਸ ਹੁੰਦਾ, ਇਹਦੇ 'ਚ ਕੀ ਹੁੰਦਾ, ਪੇਸ਼ੈਂਟ ਨੂੰ ਸਡਨਲੀ ਸੁਣਨਾ ਬੰਦ ਹੋ ਜਾਂਦਾ ਹੈ। ਤੇ ਫਿਰ ਪੇਸ਼ੈਂਟ ਸਭ ਤੋਂ ਪਹਿਲਾਂ ਤਾਂ ਘਬਰਾ ਜਾਂਦਾ ਕਿ ਯਾਰ, ਮੈਨੂੰ ਇਮੀਡੀਏਟਲੀ ਕੁਝ ਸੁਣ ਵੀ ਨਹੀਂ ਰਿਹਾ, ਹਨਾ? ਤੇ ਆਫਟਰ ਆਲ ਉਹ ਟੈਨਸ਼ਨ ਵਾਲੀ ਗੱਲ ਤਾਂ ਹੁੰਦੀ ਹੈ, ਪੇਸ਼ੈਂਟ ਲਈ ਹੁੰਦੀ ਹੈ। ਬਟ ਫਿਰ ਪੇਸ਼ੈਂਟ ਜਦੋਂ ਡਾਕਟਰ ਕੋਲ ਜਾਂਦਾ ਹੈ, ਆਪਾਂ ਇੱਕ certain test, series of test ਕਰਦੇ ਹਾਂ, ਜਿਸ 'ਚ ਆਪਾਂ ਹੈੱਡਫੋਨ ਲਾ ਕੇ ਟੈਸਟ ਕਰਦੇ ਹਾਂ, ਫਿਰ ਆਪਾਂ ਇਵੈਲੂਏਟ ਕਰਦੇ ਹਾਂ ਤੇ ਫਿਰ ਆਪਾਂ ਆਡੀਓਲੋਜੀਕਲ ਬੇਸਿਸ ਤੇ ਹੀ ਉਹਦਾ ਇੱਕ ਡਾਇਗਨੋਸਿਸ ਬਣਾਉਂਦੇ ਹਾਂ, ਜਿਹਨੂੰ ਆਪਾਂ SNHL, sudden SNHL ਕਹਿੰਦੇ ਹਾਂ। ਠੀਕ ਹੈ, ਸਡਨ ਸੈਂਸਰੀ ਹੀਅਰਿੰਗ ਲਾਸ। ਤੇ ਇਹਦਾ treatment ਜਿੰਨੀ ਜਲਦੀ ਸ਼ੁਰੂ ਕਰ ਲਿਆ ਜਾਏ, ਪ੍ਰੋਬੇਬਲੀ ਵਿਦਇਨ 48 ਆਵਰਸ, ਤੇ ਇਹਦੇ ਰਿਜ਼ਲਟਸ ਓਨੇ ਅੱਛੇ ਆਣਗੇ। ਹੁਣ ਤੁਸੀਂ ਇੱਕ ਹੋਰ ਗੱਲ ਕਹੀ ਸੀ ਉਹਨੇ ਕਿ ਹੈੱਡਫੋਨ ਲਾਉਣ ਨਾਲ ਵੀ ਦਿੱਕਤ ਹੋ ਰਹੀ ਹੈ, ਉਹ ਡਿਫਰੈਂਟ ਚੀਜ਼ ਹੈ। ਉਹ ਨੋਇਸ ਇੰਡਿਊਸਡ ਹੀਅਰਿੰਗ ਲਾਸ ਹੈ। ਉਹਦੇ 'ਚ ਉਹ ਅੱਜ ਕੱਲ੍ਹ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਗਈ ਹੈ ਐਕਚੁਅਲੀ। ਜਿਹੜੇ ਵੀ ਟੀਨੇਜਰਸ ਹੁੰਦੇ ਆ, ਜਿੱਦਾਂ specially 14 years of age to 18 years of age, ਜਿਨ੍ਹਾਂ ਦੀ ਆਨਲਾਈਨ ਕਲਾਸਿਸ ਹੈ, ਜਿਨ੍ਹਾਂ ਨੂੰ ਬਹੁਤ ਲੰਬੇ ਟਾਈਮ ਲਈ, ਪੂਰੇ ਦਿਨ ਲਈ ਹੈੱਡਫੋਨ ਲਗਾ ਕੇ ਰੱਖਣੇ ਪੈਂਦੇ ਆ, ਜਾਂ ਵਰਕਿੰਗ IT professionals ਹੋ ਗਏ, ਜਿਨ੍ਹਾਂ ਨੂੰ ਸਾਰਾ ਦਿਨ ਹੈੱਡਫੋਨ ਲਗਾ ਕੇ ਕੰਪਿਊਟਰ ਦੇ ਅੱਗੇ ਸਕਰੀਨ ਟਾਈਮ ਦੇਣਾ ਪੈਂਦਾ ਹੈ, ਤੇ ਉਹਨਾਂ ਨੂੰ ਕਿਤੇ ਨਾ ਕਿਤੇ because of prolonged use of headphones ਉਹਨਾਂ ਨੂੰ ਹੀਅਰਿੰਗ ਲਾਸ ਹੋ ਰਿਹਾ ਹੈ। ਤੇ ਉਹਨਾਂ ਦੇ ਕੇਸ ਤਾਂ ਬਹੁਤ ਸਿੰਪਲ ਹੈ, ਜੇ ਉਹ ਆਪਣੇ ਹੈੱਡਫੋਨ ਦਾ ਯੂਜ਼ ਘਟਾ ਦੇਣਗੇ ਤਾਂ ਉਹਨਾਂ ਦਾ ਹੀਅਰਿੰਗ ਲਾਸ ਉੱਥੇ ਹੀ ਰੁਕ ਜਾਏਗਾ। ਲੇਕਿਨ ਜੋ ਸਾਡੇ ਰਿਸਪੈਕਟਡ ਸਿੰਗਰ ਨੂੰ ਹੋਇਆ, that was a very different thing. ਉਹਦੇ 'ਚ ਕੀ ਹੁੰਦਾ ਕਿ ਉਹਦਾ ਕੋਈ ਕਾਜ਼ ਨਹੀਂ ਹੁੰਦਾ, it is unexplainable. ਹਾਂ, ਤੇ ਮਤਲਬ it was very, you can say, ਉਹਨਾਂ ਲਈ ਅਨਲੱਕੀ ਸੀਗਾ ਜੋ ਇਹ ਚੀਜ਼ ਹੋ ਗਈ, but I think she has come out of it also, ਤੇ ਉਹ ਬੈਟਰ ਹੋ ਜਾਏਗਾ ਵਿਦ ਟਾਈਮ।
ਤੇ ਪ੍ਰੋਬਲਮ ਕਾਮਨ ਤਾਂ ਨਹੀਂ ਹੈ ਕਿ ਕਿਸੇ ਨੂੰ ਵੀ ਹੋ ਜਾਂਦੀ ਹੈ?
ਸਰ, ਇਹ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ। ਕਿਸੇ ਏਜ ਵੀ ਹੋ ਸਕਦੀ ਹੈ ਤੇ ਕਿਸੇ ਨੂੰ ਵੀ ਹੋ ਸਕਦੀ ਹੈ, ਤੇ ਇਸ ਲਈ ਇਹਦੇ ਬਾਰੇ ਕੌਸ਼ੀਅਸ ਰਹਿਣਾ ਚਾਹੀਦਾ ਹੈ। ਜੇ ਪੇਸ਼ੈਂਟ ਨੂੰ ਇਦਾਂ ਹੋ ਜਾਂਦਾ, ਸਡਨਲੀ ਸੁਣਨਾ ਬੰਦ ਹੋ ਗਿਆ ਹੈ ਤੇ ਉਹਨੂੰ ਸਮਝ ਨਹੀਂ ਆ ਰਿਹਾ, ਮਤਲਬ patient is not able to diagnose also himself ਕਿ ਨਹੀਂ, ਮੈਨੂੰ ਨਹੀਂ ਹੋ ਰਿਹਾ ਮੇਰੇ ਤੋਂ, ਤੇ ਉਹਨੂੰ ਇਮੀਡੀਏਟਲੀ ENT consultant ਨੂੰ ਕੰਸਲਟ ਕਰਨਾ ਚਾਹੀਦਾ ਹੈ।
ਆਪਾਂ ਬੱਚਿਆਂ ਦੀ ਜਿਹੜੀ ਗੱਲ ਕੀਤੀ ਕਿ ਕੰਟੀਨਿਊਸ ਹੈੱਡਫੋਨ ਯੂਜ਼ ਕਰਦੇ ਆ, ਉਹਦੇ ਨਾਲ ਇੱਕ ਤਾਂ ਪ੍ਰੋਬਲਮ ਆ ਹੋਗੀ ਕਿ ਹੀਅਰਿੰਗ ਦੀ ਪ੍ਰੋਬਲਮ ਆ ਸਕਦੀ ਹੈ। ਸੈਕੰਡਲੀ, ਕੋਈ ਉਹਦੇ ਨਾਲ ਕੋਈ ਫੰਗਲ ਇਨਫੈਕਸ਼ਨ ਦਾ ਵੀ ਪ੍ਰੋਬਲਮ ਰਹਿੰਦੀ ਹੈ ਕੋਈ?
ਯੈਸ, ਡੈਫੀਨਿਟਲੀ ਰਹਿੰਦੀ ਹੈ। ਜਿਹੜੇ ਈਅਰਬਡਸ ਹੁੰਦੇ ਆ, ਜੇ ਉਹਨਾਂ 'ਚ ਡਰਟ ਫਸੀ ਹੋਈ ਹੈ ਜਾਂ ਉਹ ਗਿੱਲੇ ਹੈਗੇ ਆ, ਥੋੜਾ ਜਿਹਾ ਮੋਇਸਚਰ ਵੀ ਹੈਗਾ ਕੰਨ ਦੇ ਅੰਦਰ, ਜੇ ਉਹ ਪ੍ਰੋਲੋਂਗ ਟਾਈਮ ਲਈ ਯੂਜ਼ ਕਰਨਗੇ ਤਾਂ because of the moisture inside ਉਹ ਅੰਦਰ ਫੰਗਲ ਇਨਫੈਕਸ਼ਨ ਡਿਵੈਲਪ ਹੋ ਜਾਏਗੀ।
ਉਹ ਕਿੰਨੀ ਕੁ ਰਿਸਕੀ ਹੈ, ਕਿੰਨੀ ਕੁ ਪ੍ਰੋਬਲਮ ਹੋ ਸਕਦੀ ਹੈ ਉਹਦੇ ਨਾਲ?
Problem, sir, fungal infection in the ear ਉਹ ਕੋਈ ਡੇਂਜਰਸ ਨਹੀਂ ਹੁੰਦੀ, ਬਟ ਉਹ ਇਰੀਟੇਟਿੰਗ ਹੁੰਦੀ ਹੈ। ਪੇਸ਼ੈਂਟ ਨੂੰ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਕੰਨ ਉਹਨਾਂ ਦਾ ਪੱਕ ਜਾਂਦਾ ਹੈ ਪੇਸ਼ੈਂਟ ਦਾ, ਫਿਰ ਉਹਦੇ ਲਈ ਇਮੀਡੀਏਟ treatment ਲੈਣਾ ਪੈਂਦਾ ਹੈ।
ਸਰ, ਦੂਸਰੀ ਗੱਲ ਕਰੀਏ ਨਾ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਗਰਮੀਆਂ ਦਾ ਥੋੜ੍ਹਾ ਮੌਸਮ ਚੱਲ ਰਿਹਾ, ਤਾਂ ਕੀ ਹੁੰਦਾ ਕਿਸੇ ਨੂੰ ਨਾ ਨੋਜ਼ ਤੇ ਜਾਂ ਆਈਜ਼ ਤੇ ਜਾਂ ਕਿਤੇ ਨਾ ਉਹ ਫਿੰਸੀਆਂ ਜਿਹੀਆਂ ਹੋਣ ਲੱਗ ਜਾਂਦੀਆਂ ਨੇ, ਦਾਣੇ ਜਿਹੇ ਹੋਣ ਲੱਗ ਜਾਂਦੇ ਨੇਗੇ।
Yes.
Normally ਘਰਾਂ 'ਚ ਕਹਿੰਦੇ ਨੇ ਕਿ ਜੀ ਗਰਮੀ ਹੋ ਗਈ, ਉਹਦੇ ਕਰਕੇ ਹੋ ਗਿਆ, ਬਟ ਐਕਚੁਅਲ 'ਚ ਉਹਦਾ ਕੀ ਰੀਜ਼ਨ ਹੁੰਦਾ, ਕਿਉਂ ਹੁੰਦਾ?
ਨਹੀਂ, ਐਕਚੁਅਲੀ ਦੇਖੋ, ਉਹਦੇ ਮਲਟੀਪਲ ਰੀਜ਼ਨਸ ਹੁੰਦੇ ਆ। ਹੁਣ ਜੇ ਤੁਸੀਂ ਇੱਕ ਟੀਨੇਜਰ ਨੂੰ ਕੰਸੀਡਰ ਕਰੋ, ਇੱਕ ਯੰਗ ਮੇਲ ਨੂੰ ਕੰਸੀਡਰ ਕਰੋ, ਤੇ ਉਹਦੇ because of puberty ਆ ਰਹੀ ਹੁੰਦੀ ਹੈ, ਡਿਵੈਲਪਮੈਂਟਲ ਇਅਰਸ ਹੁੰਦੇ ਆ, ਉਹਦੇ ਡਿਫਰੈਂਟ ਰੀਜ਼ਨ ਹੁੰਦੇ ਆ ਫੇਸ ਤੇ ਦਾਣੇ ਆਉਣ ਦੇ, ਠੀਕ ਹੈ। ਬਟ ਅੱਜ ਕੱਲ੍ਹ ਜੋ ਮੈਂ ਤੁਹਾਡਾ ਪੁਆਇੰਟ ਸਮਝ ਗਿਆ, ਜਿੱਦਾਂ ਸਵੈਟਿੰਗ ਬਹੁਤ ਜ਼ਿਆਦਾ ਹੁੰਦੀ ਹੈ ਪੇਸ਼ੈਂਟਸ ਨੂੰ, ਤੇ ਉਹ ਸਵੈਟਿੰਗ ਦੇ ਕਾਰਨ ਤੇ ਡਰਟ ਦੇ ਕਾਰਨ ਨਾ ਸਾਡੇ ਜਿਹੜੇ ਸਕਿਨ ਦੇ ਗਲੈਂਡਸ ਹੁੰਦੇ ਆ, ਸੇਬੇਸ਼ੀਅਸ ਗਲੈਂਡਸ, ਉਹਨਾਂ ਦੀ ਇਨਫਲੇਮੇਸ਼ਨ ਹੋ ਜਾਂਦੀ ਹੈ। ਮਤਲਬ ਬੇਸਿਕਲੀ ਉਹ ਪਸੀਨੇ ਦੇ ਕਾਰਨ ਤੇ ਡਰਟ ਦੇ ਕਾਰਨ ਸਾਨੂੰ ਉਹ ਰਿਐਕਸ਼ਨ ਆ ਜਾਂਦਾ ਸਕਿਨ ਤੇ। ਤੇ ਉਹਦਾ ਬਸ ਉਹੀ ਹੈ ਕਿ ਰਿਪੀਟਡਲੀ ਤੁਸੀਂ ਆਪਣਾ ਫੇਸ ਵਾਸ਼ ਕਰੋ। ਜੇ ਬਾਹਰੋਂ ਅੰਦਰ ਆਉਂਦੇ ਹੋ, ਫੇਸ ਵਾਸ਼ ਨਾਲ ਆਪਣਾ ਮੋਇਸਚਰਾਈਜ਼ਰ, ਫੇਸ ਵਾਸ਼ ਕਰਕੇ ਚੰਗੀ ਤਰ੍ਹਾਂ ਮੋਇਸਚਰਾਈਜ਼ਰ ਲਗਾਓ ਤੇ ਉਹ ਪ੍ਰੋਬਲਮ ਠੀਕ ਹੋ ਜਾਏਗੀ।
ਤੇ ਜਿਵੇਂ ਹੁਣ ਪੋਲਿਊਸ਼ਨ ਬਹੁਤ ਹੈ ਬਾਹਰ, ਆਪਾਂ ਦੇਖਦੇ ਹਾਂ, ਉਹਦੇ ਨਾਲ ਵੀ ਲੋਕਾਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ, ਸਾਹ ਲੈਣ 'ਚ ਪ੍ਰੋਬਲਮ ਹੁੰਦੀ ਹੈ, ਕਈਆਂ ਨੂੰ ਜਿਹੜਾ ਉਹ ਐਲਰਜੀਜ਼ ਹੋ ਜਾਂਦੀਆਂ ਨੇਗੀਆਂ।
ਸਰ, ਇਹ ਅੱਜ ਕੱਲ੍ਹ ਨਾ ਬਹੁਤ ਇੱਕ it is an epidemic only. ਇੰਨੀ ਪੋਲਿਊਸ਼ਨ ਦੇ ਕਾਰਨ air quality has come down, ਉਹਦੇ ਕਾਰਨ ਲੋਕਾਂ ਨੂੰ ਬਹੁਤ ਦਿੱਕਤ ਹੋ ਰਹੀ ਹੈ। ਜਿਨ੍ਹਾਂ 'ਚ ਥੋੜ੍ਹੀ ਜਿਹੀ ਵੀ ਐਲਰਜੀ ਜਾਂ ਅਸਥਮਾ ਦੀ ਟੈਂਡੈਂਸੀ ਹੈ, ਉਹ ਵਰਸਨ ਹੋ ਗਈ ਹੈ। ਜਿਨ੍ਹਾਂ 'ਚ ਨਹੀਂ ਸੀਗੀ, ਉਹ ਡਿਵੈਲਪ ਕਰ ਰਹੇ ਆ ਪੇਸ਼ੈਂਟਸ। ਇਹ ਅੱਜ ਕੱਲ੍ਹ ਆਪਾਂ ਬਹੁਤ ਕਾਮਨ ਟ੍ਰੈਂਡ ਦੇਖ ਰਹੇ ਹਾਂ ਕਿ ਪੇਸ਼ੈਂਟ ਨੂੰ ਅਨਐਕਸਪਲੇਨਡ ਬ੍ਰੈਥਲੈਸਨੈਸ, ਸਾਹ ਚੜ੍ਹ ਰਿਹਾ ਹੈ ਜਾਂ ਕਫਿੰਗ ਹੋ ਰਹੀ ਹੈ। ਮਤਲਬ ਪੇਸ਼ੈਂਟ ਜਿੱਦਾਂ ਰਾਤ ਨੂੰ ਆਪਣੇ ਘਰ ਬੈਠਾ ਹੈ ਜਾਂ ਸੌਣ ਵਾਲਾ ਹੁੰਦਾ, ਉਸ ਟਾਈਮ ਕਫਿੰਗ ਹੋ ਜਾਂਦੀ ਹੈ, ਜਾਂ ਅਰਲੀ ਮਾਰਨਿੰਗ ਆਵਰਸ ਵੀ ਕਫਿੰਗ ਹੋ ਰਹੀ ਹੈ ਤੇ ਪੂਰੇ ਦਿਨ 'ਚ ਵੀ ਹੋ ਰਹੀ ਹੈ, ਕਦੇ ਵੀ ਹੋ ਰਹੀ ਹੈ, ਐਂਡ ਉਹਦਾ ਕੋਈ ਕਾਜ਼ ਨਹੀਂ ਹੈਗਾ, ਤਾਂ ਮੋਸਟ ਪ੍ਰੋਬਬਲੀ ਉਹ ਐਲਰਜੀਕ ਹੀ ਹੈ ਅੱਜ ਕੱਲ੍ਹ ਪੇਸ਼ੈਂਟਸ 'ਚ। ਇਹ it is because of the poor air quality which is prevalent in our atmosphere.
ਤੇ ਆਪਣੇ ਐਂਡ ਤੇ ਫਿਰ ਅਸੀਂ ਕਿੱਦਾਂ ਇਹ ਤੋਂ ਬਚ ਸਕਦੇ ਹਾਂ?
ਆਪਣੇ ਐਂਡ 'ਚ ਬਸ ਦੇਖੋ, we have to increase our respiratory immunity. ਸਾਨੂੰ ਆਪਣੀ ਰੈਸਪੀਰੇਟਰੀ ਇਮਿਊਨਿਟੀ ਵਧਾਉਣੀ ਹੈ। ਹੁਣ ਆਪਾਂ ਕਿੱਦਾਂ ਵਧਾ ਸਕਦੇ ਹਾਂ? ਸਰਟਨ ਐਂਟੀਆਕਸੀਡੈਂਟਸ ਲੈ ਕੇ, ਵਿਟਾਮਿਨ ਸੀ ਲੈ ਕੇ, ਆਂਵਲਾ ਜਿਹੜਾ ਕਿ ਨੈਚੁਰਲ ਫਾਰਮ 'ਚ ਹੁੰਦਾ ਹੈ, ਜੇ ਆਪਾਂ ਉਹ ਖਾਵਾਂਗੇ ਤਾਂ ਸਾਡੀ ਇਮਿਊਨਿਟੀ ਬਹੁਤ ਵਧੇਗੀ, ਪਹਿਲੀ ਗੱਲ ਤਾਂ। ਦੂਸਰੀ ਗੱਲ ਇਹ ਹੈ ਕਿ because ਅੱਜ ਕੱਲ੍ਹ ਨਾ ਸਕਰੀਨ ਟਾਈਮ ਇੰਨਾ ਜ਼ਿਆਦਾ ਹੋ ਗਿਆ ਹੈ, ਲੋਕਾਂ ਨੂੰ ਇਨਡੋਰ ਬਹਿਣ ਦੀ ਆਦਤ ਪੈ ਗਈ ਹੈ, ਤਾਂ ਕਿਤੇ ਨਾ ਕਿਤੇ ਇਹ ਵੀ ਫੈਕਟਰ ਕੰਟਰੀਬਿਊਟ ਕਰਦਾ ਹੈ। ਲੋਕੀ ਸਕਰੀਨ ਦੇ ਅੱਗੇ ਬੈਠੇ ਰਹਿੰਦੇ ਆ, ਭਾਵੇਂ ਹੁਣ ਦੇਖ ਲਓ ਆਈਫੋਨ ਲੈ ਲਓ, ਆਈਪੈਡ ਲੈ ਲਓ ਜਾਂ ਜੋ ਵੀ ਫੋਨ, ਇਹ ਉਹ ਡਿਜੀਟਲ ਜ਼ਮਾਨਾ ਹੈ ਅੱਜ ਕੱਲ੍ਹ, ਸਾਰੇ ਫੋਨ ਦੇ ਅੱਗੇ ਬੈਠੇ ਰਹਿੰਦੇ ਆ। ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਜਿਹੜੀ ਤੰਦਰੁਸਤੀ ਪੁਰਾਣੇ ਟਾਈਮ 'ਚ ਲੋਕਾਂ ਦੀ ਸੀਗੀ, ਉਹ ਚੀਜ਼ ਨਹੀਂ ਹੈਗੀ। ਸਵੇਰੇ ਉੱਠ ਕੇ ਵੀ ਤੁਸੀਂ ਦੇਖੋ ਲੋਕੀ ਜਿਮ ਜਾਂਦੇ ਆ, ਨੈਚੁਰਲ ਪਾਰਕ ਵਗੈਰਾ 'ਚ ਜਾ ਕੇ ਬਹੁਤ ਘੱਟ ਪੋਪੂਲੇਸ਼ਨ ਹੈਗੀ ਹੈ ਜਿਹੜੀ ਕਿ ਕਸਰਤ ਕਰਦੀ ਹੈ। ਮੇਰੇ ਹਿਸਾਬ ਨਾਲ that is very important. Natural open 'ਚ ਰਨਿੰਗ ਕਰਨਾ is very important. ਉਹਦੇ ਨਾਲ ਕੀ ਹੈ, ਤੁਹਾਡੇ ਰੈਸਪੀਰੇਟਰੀ ਮਸਲਸ ਜਿਹੜੇ ਆ ਉਹ ਸਟਰੋਂਗ ਹੋ ਜਾਣਗੇ। ਹੁਣ yoga plays a very important role. ਜਿਹੜੀ ਡੀਪ ਬਰੀਥਿੰਗ ਐਕਸਰਸਾਈਜ਼ਸ ਹੈਗੀਆਂ ਯੋਗਾ ਦੀ, ਉਹ ਸਾਨੂੰ ਡੇਲੀ ਬੇਸਿਸ ਤੇ ਪ੍ਰੈਕਟਿਸ ਕਰਨੀ ਚਾਹੀਦੀ ਹੈ to increase our respiratory immunity.
ਸਰ, ਜਦੋਂ ਨਾ ਕਈ ਲੋਕਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ ਇੱਕੋ ਦਮ ਹੀ ਨਾ, ਉਹ ਕਹਿੰਦੇ ਆ ਕਿ ਕੰਨ ਦੇ ਵਿੱਚ ਨਾ ਰਿੰਗਿੰਗ ਸਾਊਂਡ ਜਿਹੜੀ ਹੈ ਕੰਟੀਨਿਊਸ ਸੁਣ ਰਹੀ ਆ, ਉਹ ਟੀ ਦੀ ਆਵਾਜ਼ ਹਟਦੀ ਨਹੀਂ, ਬੜੀ ਇਰੀਟੇਟਿੰਗ ਹੁੰਦੀ ਹੈ। ਉਹਦਾ ਕੀ ਰੀਜ਼ਨ ਹੋ ਸਕਦਾ?
ਸਰ, ਉਹਦਾ ਨਾ ਮਲਟੀਪਲ ਰੀਜ਼ਨਸ ਹੁੰਦੇ ਆ, ਪਰ ਮੋਸਟ ਆਫ the cases 'ਚ ਉਹਦਾ ਰੀਜ਼ਨਸ ਅਨਐਕਸਪਲੇਨਡ ਹੁੰਦਾ ਹੈ। ਉਹਨੂੰ ਆਪਾਂ ਟਿਨੀਟਸ ਕਹਿੰਦੇ ਆ। ਮੋਸਟ ਆਫ the cases ਟਿਨੀਟਸ the reason ਨਹੀਂ ਹੁੰਦਾ, ਠੀਕ ਹੈ? ਬਟ ਪੇਸ਼ੈਂਟ ਨੂੰ ਟਿਨੀਟਸ ਦੇ ਬਾਰੇ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਡਿਪਰੈਸ਼ਨ 'ਚ ਜਾਣ ਦੀ ਜ਼ਰੂਰਤ ਨਹੀਂ ਹੈ। ਬਹੁਤ ਸਾਰੇ ਪੇਸ਼ੈਂਟਸ ਕੀ ਕਰਦੇ ਆ, ਟਿਨੀਟਸ ਦੇ ਬਾਰੇ ਸੋਚ ਕੇ ਡਿਪਰੈਸ਼ਨ 'ਚ ਆ ਜਾਂਦੇ ਆ ਕਿ ਮੇਰਾ ਟਿਨੀਟਸ ਠੀਕ ਨਹੀਂ ਹੋ ਰਿਹਾ ਤੇ ਕਦੀ ਠੀਕ ਵੀ ਨਹੀਂ। ਐਦਾਂ ਦੀ ਗੱਲ ਨਹੀਂ ਹੈ। ਟਿਨੀਟਸ ਦੇ ਜੇ ਆਪਾਂ ਰੀਜ਼ਨ ਲੱਭ ਲਾਂਗੇ, ਜਿੰਨਾ ਵੀ ਪੋਸੀਬਲ ਹੈਗਾ, ਠੀਕ ਹੈ, ਜੇ ਆਪਾਂ ਰੀਜ਼ਨ ਲੱਭ ਲਾਂਗੇ ਤੇ ਮੋਸਟ ਆਫ the cases 'ਚ ਉਹ ਕਿਉਰ ਹੋ ਜਾਂਦਾ। ਉਹਦੇ ਲਈ ਤੁਹਾਨੂੰ ਆਪਣੇ ਨੀਅਰੈਸਟ ਜੋ ਵੀ ENT surgeon ਹੈ, ਉਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ।
ਸਰ, ਇੱਕ ਨਾ ਜੇ ਉਹਦੀ ਗੱਲ ਕਰੀਏ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਨਾ ਬੱਚਿਆਂ ਨੂੰ ਕੀ ਹੁੰਦਾ, ਗਰਮੀ ਹੈ ਬਹੁਤ, ਗਰਮੀ ਤੋਂ ਇੱਕੋ ਦਮ ਅੰਦਰ ਆਉਂਦੇ ਆ, ਘਰੇ ਆ ਕੇ ਇੱਕ ਤਾਂ ਪੱਖੇ ਥੱਲੇ ਬੈਠ ਗਏ ਜਾਂ ਫਿਰ ਜਿਵੇਂ ਇੱਕੋ ਦਮ ਗਰਮੀ ਚੋਂ ਆਇਆ ਕਿ ਠੰਡਾ ਪਾਣੀ ਪੀ ਲਿਆ, ਤਾਂ ਉਹਦੇ ਨਾਲ ਕੀ ਹੈ, ਗਲਾ ਇੱਕੋ ਦਮ ਬਲੌਕ ਹੋ ਜਾਂਦਾ ਹੈ, ਆਵਾਜ਼ ਨਹੀਂ ਨਿਕਲਦੀ, ਕਈ ਵਾਰੀ ਜ਼ੁਕਾਮ ਹੋ ਜਾਂਦਾ ਉਹਨਾਂ ਨੂੰ। ਤਾਂ ਇਹ ਇਸ ਕੇਸ ਦੇ ਵਿੱਚ ਫਿਰ ਕੀ ਕਰਨਾ ਚਾਹੀਦਾ?
ਦੇਖੋ ਸਰ, ਤੁਸੀਂ ਆਪਣੇ ਕੁਐਸਚਨ 'ਚ ਹੀ ਆਨਸਰ ਦੇਤਾ ਹੈ। ਇੱਕਦਮ ਜਦ ਤੁਸੀਂ ਐਕਟੀਵਿਟੀ ਕਰਕੇ ਆ ਰਹੇ ਹੋ, ਸਾਡੀ ਬਾਡੀ ਇੱਕਦਮ ਹੀਟ ਅਪ ਹੋਈ ਹੁੰਦੀ ਹੈ, ਸਾਡਾ ਮੈਟਾਬੋਲਿਜ਼ਮ ਬਹੁਤ ਹਾਈ ਹੁੰਦਾ ਉਸ ਟਾਈਮ ਤੇ। ਤੇ ਜੇ ਉਸ ਟਾਈਮ ਤੇ ਤੁਸੀਂ ਠੰਡਾ, ਬਿਲਕੁਲ ਚਿਲਡ ਪਾਣੀ ਪੀਓਗੇ ਤਾਂ ਆਬਵੀਅਸਲੀ ਗਲੇ 'ਚ ਇਨਫਲੇਮੇਸ਼ਨ ਆ ਜਾਏਗੀ। ਤੇ ਸਾਨੂੰ ਬਸ ਇਦਾਂ ਦੇ ਕੇਸਿਸ ਸਾਨੂੰ ਠੰਡੀ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ। ਸਪੋਜ਼ ਜੇ ਤੁਸੀਂ ਬਾਹਰੋਂ ਆ ਰਹੇ ਹੋ, ਗਰਮੀ 'ਚੋਂ ਆ ਰਹੇ ਹੋ, ਇੱਕਦਮ ਆ ਕੇ ਏਸੀ 'ਚ ਨਾ ਬੈਠੋ, ਥੋੜੀ ਦੇਰ ਪੱਖੇ ਥੱਲੇ ਬੈਠੋ, ਫਿਰ ਤੁਸੀਂ ਏਸੀ ਜਾਂ ਕੂਲਰ ਜੋ ਵੀ ਹੈ, ਫਿਰ ਉਹਦੇ ਅੱਗੇ ਜਾ ਸਕਦੇ ਹੋ। ਸੈਕੰਡਲੀ, ਤੁਸੀਂ ਆ ਰਹੇ ਹੋ ਬਾਹਰੋਂ, ਇੱਕਦਮ ਠੰਡਾ ਪਾਣੀ ਨਾ ਪੀਓ, ਜਾਂ ਤਾਂ ਮਿਕਸ ਪਾਣੀ ਪੀਓ ਜਾਂ ਬਿਲਕੁਲ ਤਾਜ਼ਾ ਪਾਣੀ ਪੀਓ। ਉਹਦੇ ਨਾਲ ਫਿਰ ਤੁਹਾਨੂੰ ਇਹ ਪ੍ਰੋਬਲਮਸ ਨਹੀਂ ਹੋਣਗੀਆਂ।
ਇੱਕ ਸਰ, ਹੁਣੇ ਹੀ ਆਪਾਂ ਡਿਸਕਸ ਕਰ ਰਹੇ ਤੇ ਦੱਸਿਆ ਸੀਗਾ ਕਿ ਜਿਹੜੇ ਲੋਕ ਸਵਿਮਿੰਗ ਕਰਦੇ ਨੇ, ਉਹਨਾਂ ਨੂੰ ਥੋੜੀ ਪ੍ਰੋਬਲਮ ਜਿਹੜੀ ਆ ਈਅਰਸ ਦੇ ਕੋਈ ਇਨਫੈਕਸ਼ਨ ਹੈ, ਉਹ ਹੋ ਸਕਦੀ ਹੈ।
ਯੈਸ।
ਉਹਦੇ ਬਾਰੇ ਕੀ ਕਹਿ ਰਹੇ ਸੀ, ਇੱਕ ਵਾਰੀ ਦੱਸੋ।
ਦੇਖੋ, ਕੀ ਹੁੰਦਾ ਹੈ ਕਿ ਅੱਜ ਕੱਲ ਦੇ ਟਾਈਮ 'ਚ ਜਿੱਦਾਂ ਰੇਨੀ ਸੀਜ਼ਨ ਵੀ ਹੈਗਾ, ਥੋੜਾ ਮੋਇਸਚਰ ਵੀ ਆਉਂਦਾ ਹੈ, ਹਨਾ, ਤੇ ਕੰਨਾਂ 'ਚ ਪਾਣੀ ਵੀ ਜਾਂਦਾ ਹੈ। ਹੁਣ ਸਵਿਮਿੰਗ ਕਰਦੇ ਕੁਝ ਪੇਸ਼ੈਂਟਸ, ਉਹਨਾਂ ਦੇ ਕੰਨਾਂ 'ਚ ਵੀ ਪਾਣੀ ਜਾਂਦਾ ਹੈ ਤੇ ਉਹ ਪਰਸਿਸਟੈਂਟਲੀ ਕੰਨ ਗਿੱਲੇ ਰਹਿਣ ਦੇ ਕਾਰਨ ਨਾ ਅੰਦਰ ਫੰਗਲ ਇਨਫੈਕਸ਼ਨ ਡਿਵੈਲਪ ਹੋ ਜਾਂਦੀ ਹੈ। ਹੁਣ ਉਹ ਆਪਾਂ ਕੀ ਕਰ ਸਕਦੇ ਹਾਂ, ਉਹਦਾ ਮਤਲਬ ਕਿੱਦਾਂ ਕਿਉਰ ਹੈ? ਦੇਖੋ, ਜੇ ਤਾਂ ਇਨਫੈਕਸ਼ਨ ਡਿਵੈਲਪ ਹੋ ਗਈ ਹੈ, ਕੰਨ ਪੱਕ ਗਿਆ, ਫਿਰ ਤਾਂ ਤੁਹਾਨੂੰ ਆ ਕੇ ਮੇਰੇ ਕੋਲੋਂ ਹੀ treatment ਲੈਣਾ ਪਏਗਾ, ਮਤਲਬ ਕਿਸੇ ਵੀ ENT doctor ਤੋਂ, ਨਾਟ ਮੇਰੇ ਤੋਂ, ਠੀਕ ਹੈ? ਤੇ ਦੂਸਰੀ ਗੱਲ ਇਹ ਹੈ ਕਿ ਇਸ ਚੀਜ਼ ਨੂੰ ਅਵੋਇਡ ਕਿੱਦਾਂ ਕਰ ਸਕਦੇ ਹੋ? ਈਅਰ ਪਲੱਗਸ ਪਾ ਕੇ ਅਵੋਇਡ ਕਰ ਸਕਦੇ ਹੋ। ਜਿੱਦਾਂ ਨਹਾਉਣ ਦੇ ਟਾਈਮ ਜਾਂ ਤਾਂ ਕਾਟਨ, ਵੱਡੀ ਕਾਟਨ ਕੰਨ 'ਚ ਪਾ ਸਕਦੇ ਹੋ ਜਾਂ ਫਿਰ ਈਅਰ ਪਲੱਗਸ ਪਾ ਸਕਦੇ ਹੋ, ਸੋ that ਪਾਣੀ ਕੰਨਾਂ 'ਚ ਐਂਟਰ ਨਾ ਕਰੇ। ਐਂਡ ਰੂਟੀਨਲੀ ਆਪਣੀ ਕੰਨਾਂ ਦੀ ਕਲੀਨਿੰਗ ਕਰਵਾਓ। ਪ੍ਰੋਬੇਬਲੀ ਐਵਰੀ 6 ਮੰਥਸ ਤੁਹਾਨੂੰ ਆਪਣੇ ਕੰਨ ਚੈੱਕਅਪ ਕਰਵਾਉਣੇ ਚਾਹੀਦੇ ਆ।
ਸਰ, ਕਲੀਨਿੰਗ ਦੀ ਗੱਲ ਕੀਤੀ ਤੁਸੀਂ, ਨਾਰਮਲੀ ਲੋਕ ਨਾ ਘਰੇ ਆਪ ਹੀ ਸਾਫ਼ ਕਰ ਲੈਂਦੇ ਨੇ ਕਿ ਸਾਡੇ ਕੋਲ ਈਅਰਬਡਸ ਹੈਗੇ ਨੇ, ਅਸੀਂ ਆਪੇ ਸਾਫ਼ ਕਰ ਲੈਂਦੇ ਆ, ਤੇ ਉਹ ਕਿੰਨਾ ਕੁ ਸੇਫ ਹੈ?
ਨਹੀਂ, ਉਹ ਸੇਫ ਨਹੀਂ ਹੈਗਾ। It's not a healthy practice. ਸਾਨੂੰ ਈਅਰਬਡਸ ਨਹੀਂ ਯੂਜ਼ ਕਰਨੇ ਚਾਹੀਦੇ, because ਜਦੋਂ ਆਪਾਂ ਈਅਰਬਡਸ ਯੂਜ਼ ਕਰਦੇ ਹਾਂ, ਜਿਹੜੀ ਵੀ ਅੰਦਰ ਵੈਕਸ ਜਾਂ ਡਰਟ ਜਾਂ ਮੈਲ ਹੈਗੀ ਆ, ਆਪਾਂ ਉਹਨੂੰ ਅੰਦਰ ਪੁਸ਼ ਕਰ ਦਿੰਦੇ ਹਾਂ ਕੰਨ ਦੇ ਪਰਦੇ ਵੱਲ। ਉਹ ਪ੍ਰੋਬਲਮਸ ਠੀਕ ਹੋਣ ਦੀ ਬਜਾਏ ਹੋਰ ਵੱਧ ਜਾਂਦੀ ਹੈ।
ਸੈਕੰਡਲੀ, ਮੰਨ ਲਓ ਕਿਸੇ ਦੇ ਕੰਨ ਸਾਫ਼ ਹੈ ਤੇ ਪੇਸ਼ੈਂਟ ਫਿਰ ਵੀ ਯੂਜ਼ ਕਰ ਰਿਹਾ ਈਅਰਬਡ, ਉਹ ਜੇ ਜ਼ਿਆਦਾ ਅੰਦਰ ਜਾਏਗਾ ਤਾਂ ਡਾਇਰੈਕਟਲੀ ਉਹ ਪਰਦਾ ਵੀ ਰਪਚਰ ਕਰ ਸਕਦਾ ਹੈ ਕੰਨ ਦਾ। ਪਰ ਜੇ ਪਰਦਾ ਫਟ ਗਿਆ, ਫਿਰ it's a big thing. ਤੇ ਆਪਾਂ OPD 'ਚ ਬਹੁਤ ਸਾਰੇ ਕੇਸਿਸ ਡੇਲੀ ਬੇਸਿਸ ਤੇ ਇੱਦਾਂ ਐਨਕਾਊਂਟਰ ਕਰਦੇ ਹਾਂ।
ਅਕਸਰ ਨਾ ਇੱਕ ਚੀਜ਼ ਸੁਣੀ ਹੈ ਬੜੀ ਕਾਮਨਲੀ ਵੱਡਿਆਂ ਤੋਂ, ਕਹਿੰਦੇ ਆ ਕਿ ਬਾਡੀ ਸਾਡੀ ਜਿਹੜੀ ਆ ਉਹ ਨੈਚੁਰਲੀ ਕਲੀਨ ਕਰਦੀ ਆ ਆਪਣੇ ਆਪ ਨੂੰ, ਤੇ ਜਿਹੜੇ ਬਾਹਰ ਜਿਵੇਂ ਵੈਕਸ ਆ ਗਈ ਹੈ ਤਾਂ ਉਹਨੂੰ ਸਾਫ਼ ਕਰਨ ਦੀ ਲੋੜ ਨਹੀਂ ਹੈ, that is natural process, ਅਗਰ ਉਹ ਹੈਗੀ ਹੈ ਤਾਂ ਕਿਸੇ ਰੀਜ਼ਨ ਕਰਕੇ ਹੈ।
ਬਿਲਕੁਲ, ਵੈਕਸ ਬਣਨਾ is a natural process of the ear. ਜਿਹੜੇ ਸਾਡੇ ਅੰਦਰ ਜਿਹੜੇ ਵੈਕਸ ਦੇ ਗਲੈਂਡਸ ਹੁੰਦੇ ਆ, ਉਹ ਵੈਕਸ ਬਣਾਉਂਦੇ ਆ। ਹੁਣ ਵੈਕਸ ਦੇਖੋ, ਕੁਦਰਤ ਨੇ ਆਪਣਾ ਕੰਮ ਕਰਨਾ ਹੈ। ਕੁਦਰਤ ਨੇ ਵੈਕਸ ਕਿਉਂ ਬਣਾਈ, ਕਿਉਂ ਫਾਰਮੇਸ਼ਨ ਹੁੰਦੀ ਹੈ? ਕੋਈ ਵੀ ਮਾਈਕਰੋਬਸ ਆ ਰਹੇ ਹੈ, ਕੋਈ ਛੋਟੇ ਛੋਟੇ ਕੀਟਾਣੂ ਆ ਰਹੇ ਆ, ਉਹਨੂੰ ਬਲੌਕ ਕਰ ਦਿੰਦੀ ਹੈ ਵੈਕਸ। ਪਰ ਦੇਖੋ, excess of everything is bad, ਹਨਾ? ਆਪਾਂ ਕਹਿੰਦੇ ਹਾਂ ਕਿ ਕੋਈ ਵੀ ਚੀਜ਼ ਦਾ ਆਪਣੀ ਮਾਤਰਾ ਤੋਂ ਜ਼ਿਆਦਾ ਹੋਣਾ ਹਾਨੀਕਾਰਕ ਹੁੰਦਾ। ਇਹ ਵੀ ਸੇਮ ਚੀਜ਼ ਹੈ, ਜਿਹੜੀ ਐਕਸਟਰਾ ਵੈਕਸ ਬਣਦੀ, ਉਹ ਸਾਨੂੰ ਕੱਢਣੀ ਹੀ ਪੈਂਦੀ ਹੈ। ਉਹਨੂੰ ਆਪਾਂ ਜੇ ਰੱਖਾਂਗੇ, ਉਹ ਕਦੀ ਨਾ ਕਦੀ ਨੁਕਸਾਨ ਕਰ ਸਕਦੀ ਹੈ ਕੰਨ 'ਚ।
ਇੱਕ ਕੁਐਸਚਨ ਹੋਏਗਾ ਕਿ ਜਿਵੇਂ ਨਾਰਮਲੀ ਨਾ ਕੀ ਹੁੰਦਾ, ਥੋੜੀ ਏਜ ਦੇ ਵਿੱਚ ਜਾ ਕੇ ਨਾ ਨੋਜ਼ ਦੇ ਵਿੱਚ ਜਾਂ ਕੰਨਾਂ ਦੇ ਵਿੱਚ ਜਿਹੜਾ ਉਹ ਹੇਅਰ ਫਾਰਮੇਸ਼ਨ ਸਟਾਰਟ ਹੋ ਜਾਂਦੀ ਹੈ, ਵਾਲ ਆਣੇ ਸ਼ੁਰੂ ਹੋ ਜਾਂਦੇ ਨੇ, ਲੋਕਾਂ ਨੂੰ ਬੜੇ ਡਿਸਟਰਬ ਕਰਦੀ ਹੈ ਉਹ ਚੀਜ਼, ਤਾਂ ਉਹ ਰਿਮੂਵ ਕਰਨੇ ਚਾਹੀਦੇ ਨੇ ਜਾਂ ਫਿਰ ਉਹ ਕੋਈ ਮਤਲਬ ਕਿਸੇ ਰੀਜ਼ਨ ਕਰਕੇ ਉੱਥੇ ਹੈਗੇ ਨੇ?
ਹਾਂਜੀ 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 ਨਹੀਂ, ਉਹ ਰਿਮੂਵ ਕਰਨੇ ਚਾਹੀਦੇ ਆ। ਮੇਰੇ ਹਿਸਾਬ ਨਾਲ ਤਾਂ ਉਹ ਰਿਮੂਵ ਕਰਨੇ ਚਾਹੀਦੇ ਆ, because ਹੁਣ ਜਿਹਦੇ ਨੋਜ਼ 'ਚ ਆਉਂਦੇ ਆ ਜਾਂ ਜਿਹਦੇ ਕੰਨਾਂ 'ਚ ਆਉਂਦੇ, ਉਹ ਕਿਤੇ ਨਾ ਕਿਤੇ ਇਰੀਟੇਸ਼ਨ ਕਾਜ਼ ਕਰਦੇ ਆ।
ਜੀ ਜੀ ਜੀ
ਰਿਪੀਟਡਲੀ ਤੁਸੀਂ ਇਚਿੰਗ ਕਰੋਗੇ, ਬਾਰ-ਬਾਰ ਇਚਿੰਗ ਕਰੋਗੇ, ਕੰਨ ਪੱਕ ਜਾਏਗਾ, ਜਾਂ ਨੋਜ਼ ਨੂੰ ਛੇੜੋਗੇ ਬਾਰ-ਬਾਰ, ਇਰੀਟੇਸ਼ਨ ਹੋਏਗੀ, ਉਹ ਵੀ ਪੱਕ ਜਾਏਗਾ, ਫਿਰ ਉਹ ਦਿੱਕਤ ਕਾਜ਼ ਕਰ ਸਕਦਾ। ਇਸ ਲਈ ਮੇਰੇ ਹਿਸਾਬ ਨਾਲ ਤਾਂ ਟ੍ਰਿਮਿੰਗ ਕਰਨੀ ਚਾਹੀਦੀ ਹੈ ਹੇਅਰਸ ਦੀ।
ਉਹ ਹਰ ਇੱਕ ਦੇ ਹੁੰਦੇ ਵੀ ਨਹੀਂ ਵੈਸੇ, ਕਿਸੇ ਕਿਸੇ ਦੇ ਹੁੰਦੇ ਨੇ, ਤੇ ਉਹਦਾ ਕੀ ਹੈ ਕਿ ਸਿਰਫ ਕਿਸੇ ਨੂੰ ਹੋਏ ਜਾਂ ਕਿਸੇ ਨੂੰ ਨਹੀਂ ਹੋਏ?
ਹਾਂਜੀ, ਡੈਫੀਨਿਟਲੀ ਸਰ, ਇਹ ਤਾਂ ਸਾਰੀ ਦੇਖੋ ਹਰ ਇੱਕ ਦੀ ਬਾਡੀ ਟਾਈਪ ਹੈ, ਡਿਫਰੈਂਟ ਹੁੰਦੀ ਹੈ ਹਰ ਇੱਕ ਦੀ ਬਾਡੀ।
ਓਕੇ, ਠੀਕ ਹੈ। ਇੱਕ ਸਰ ਆਪਾਂ ਗੱਲ ਕਰੀਏ, ਹੁਣ ਰੀਸੈਂਟਲੀ ਨਾ ਇੱਕ ਨਿਊਜ਼ ਆਈ ਹੈ, ਲੁਧਿਆਣੇ ਦੀ ਗੱਲ ਕਰੀਏ ਤਾਂ ਇੱਥੇ ਨਾ ਸਕੂਲ ਗੋਇੰਗ ਜਿਹੜੇ ਬੱਚੇ ਨੇ ਉਹਨਾਂ ਦੇ ਵਿੱਚ ਵੇਪਿੰਗ ਦਾ ਟ੍ਰੈਂਡ ਬਹੁਤ ਵੱਧ ਰਿਹਾ, ਬੱਚੇ ਜਿਹੜੇ ਨੇ ਉਹ ਐਡਿਕਟਡ ਹੋ ਰਹੇ ਨੇ ਉਸ ਪਾਸੇ, ਟੀਚਰਸ ਪੇਰੈਂਟਸ ਬਹੁਤ ਕੰਸਰਨ ਨੇ ਇਸ ਤੇ।
ਹੂੰ ਹੂੰ ਬਿਲਕੁਲ। Yes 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 sir.
ਤੇ ਇਹ ਸਰ ਕਿੰਨਾ ਕੁ ਰਿਸਕੀ ਹੋ ਸਕਦਾ ਕਿ ਲੋਕੀ ਕਹਿੰਦੇ ਆ ਕਿ Smoking ਨਾਲੋਂ ਬੈਟਰ ਹੈ ਇਹ, ਹੋਇਆ ਕੁਛ ਇਦਾਂ ਦਾ?
ਸਰ ਦੇਖੋ, ਸਮੋਕਿੰਗ ਕਿਸੇ ਵੀ ਫਾਰਮ 'ਚ ਕੀਤੀ ਜਾਏ, ਉਹ ਹਾਨੀਕਾਰਕ ਹੁੰਦੀ ਹੈ ਸਿਹਤ ਲਈ, ਠੀਕ ਹੈ। ਹੁਣ ਜੇ ਤੁਸੀਂ ਦੇਖੋ, ਵੇਪਿੰਗ ਕੀ ਹੈਗੀ ਹੈ? It is basically an e cigarette. ਉਹ ਕਹਿੰਦੇ ਜੀ ਈ ਸਿਗਰਟ ਟਾਈਪ ਉਹ 'ਚ ਹੈਗਾ ਜੀ, ਉਹ 'ਚ ਅੱਗ ਨਹੀਂ ਜਲਦੀ, ਬਟ ਸਮੋਕ ਤਾਂ ਆ ਰਹੀ ਹੈ ਨਾ। ਹੁਣ ਦੇਖੋ, ਸਮੋਕਿੰਗ 'ਚ ਕੀ ਹੁੰਦਾ ਕਿ ਧੂੰਆਂ ਜਿਹੜਾ ਕਾਜ਼ ਕਰਦਾ, ਇੱਕ ਤਾਂ ਪਹਿਲਾਂ ਉਹ ਨੁਕਸਾਨ ਕਰਦਾ, ਦੂਸਰਾ ਜਿਹੜੀ ਸਿਗਰਟ ਹੁੰਦੀ ਉਹ 'ਚ ਕੀ ਹੁੰਦਾ, ਨਿਕੋਟੀਨ ਹੁੰਦਾ, ਉਹ ਨੁਕਸਾਨ ਕਰਦੀ ਹੈ, ਹਨਾ?
ਹੂੰ ਹੂੰ ਜੀ।
ਤੇ ਹੁਣ ਜਿਹੜਾ ਈ ਸਿਗਰਟ ਹੈਗੀ, ਇਹਦੇ 'ਚ ਬਹੁਤ ਸਾਰੇ ਜਿਹੜਾ ਵੇਪ ਹੁੰਦਾ, ਇਹਦੇ 'ਚ ਬਹੁਤ ਸਾਰੇ ਕੈਮੀਕਲ ਹੁੰਦੇ ਆ। ਉਹ ਕੈਮੀਕਲ ਜੇ ਤੁਹਾਡੇ ਲੰਗਸ 'ਚ ਜੰਮ ਜਾਣਗੇ, ਉਹ ਕਿਤੇ ਨਾ ਕਿਤੇ ਜਾ ਕੇ ਆਫਟਰ 10 ਇਅਰਸ ਔਰ after 20 years they might cause cancer.
ਇਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਉਹਨਾਂ ਨੂੰ ਲੱਗਦਾ ਕਿ ਇਹ ਸੇਫ ਹੈ, ਇਹ ਖਿਡੌਣਾ, ਪਰ ਇਹ ਖਿਡੌਣਾ ਨਹੀਂ ਹੈ, ਇਹ ਬਹੁਤ ਹਾਨੀਕਾਰਕ ਤੇ ਡੇਂਜਰਸ ਖਿਡੌਣਾ ਹੈ। ਹੁਣ ਤੁਸੀਂ ਮੈਨੂੰ ਲੁਧਿਆਣੇ ਦਾ ਐਗਜ਼ਾਮਪਲ ਦਿੱਤਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਤੁਸੀਂ ਆਪਣਾ ਚੈੱਕ ਕਰ ਸਕਦੇ ਹੋ। ਯੂਐਸ ਦੇ ਵਿੱਚ ਇਹਨੂੰ ਐਪੀਡੈਮਿਕ ਕਹਿ ਦਿੱਤਾ ਗਿਆ। ਇਹ ਕਾਜ਼ ਕਰਦਾ ਹੈ ਐਪੀਡੈਮਿਕ, ਇਹ vaping induced lung injury cause ਕਰਦਾ ਹੈ, ਵੇਪਿੰਗ ਐਸੋਸੀਏਟਿਡ ਲੰਗ ਇੰਜਰੀ, ਇਹਨੂੰ ਈ ਵੈਲੀ ਕਹਿੰਦੇ ਆ ਤੇ ਇਹ ਬਹੁਤ ਫੇਟਲ ਵੀ ਹੁੰਦਾ ਹੈ। ਇਹਦੇ ਕਾਰਨ 68 ਡੈਥਸ ਵੀ ਹੋ ਗਈਆਂ ਯੂਐਸ ਵਿੱਚ। ਸੋ ਵੇਪਿੰਗ is, ਮੇਰੇ ਹਿਸਾਬ ਨਾਲ ਤਾਂ ਵੇਪਿੰਗ ਸਮੋਕਿੰਗ ਨਾਲ, ਸਮੋਕਿੰਗ ਅ ਸਿਗਰਟ, ਉਹਦੇ ਨਾਲੋਂ ਜ਼ਿਆਦਾ ਡੇਂਜਰਸ ਹੈ ਤੇ ਇਹ ਬਿਲਕੁਲ ਨਹੀਂ ਕਰਨੀ ਚਾਹੀਦੀ। ਇਹਦੇ ਸਾਈਡ ਇਫੈਕਟਸ ਕੀ ਹੈ? ਪਹਿਲੀ ਗੱਲ ਤਾਂ ਐਡਿਕਸ਼ਨ ਜ਼ਿਆਦਾ ਕਾਜ਼ ਕਰਦਾ ਹੈ then ਦਾ ਸਮੋਕਿੰਗ। ਸੈਕੰਡਲੀ, ਇਹ ਨੋਜ਼ੀਆ ਕਾਜ਼ ਕਰਦਾ ਹੈ, ਇਹ ਤੁਹਾਡੀ ਹਾਰਟ ਬੀਟ ਇੰਕਰੀਜ਼ ਕਰਦਾ ਹੈ, ਰੈਸਪੀਰੇਟਰੀ ਰੇਟ, ਸਾਹ ਲੈਣ ਦਾ ਰੇਟ, ਸਾਹ ਚੜਾਉਂਦਾ ਹੈ ਬੇਸਿਕਲੀ, ਠੀਕ ਹੈ, ਇਰੀਟੇਬਲ ਰਹਿੰਦਾ ਹੈ ਬੱਚਾ, ਮਤਲਬ ਕਾਫੀ ਕੁਝ ਇਹਦੇ ਸਾਈਡ ਇਫੈਕਟਸ ਹੈਗੇ ਆ ਤੇ ਮੇਰੇ ਹਿਸਾਬ ਨਾਲ it is a very dangerous thing ਤੇ ਇਹ ਨਹੀਂ ਕਰਨਾ ਚਾਹੀਦਾ।
ਸਰ, ਇੱਕ ਨਾ ਬੜੀ ਕਾਮਨ ਟਰਮ ਯੂਜ਼ ਹੁੰਦੀ ਹੈ ਅੱਜ ਕੱਲ੍ਹ ਕਿ ਜਦੋਂ ਥੋੜ੍ਹਾ ਜਿਹਾ ਕਿਸੇ ਦਾ ਗਲਾ ਖਰਾਬ ਹੁੰਦਾ, ਚੈੱਕ ਕਰਾਓ, ਜਾਂ ਘਰੇ ਆਪ ਹੀ ਡਾਇਗਨੋਸ ਕਰਕੇ ਕਹਿੰਦੇ ਨੇ ਕਿ ਟੌਨਸਲਸ ਹੋ ਗਏ ਇਹਨੂੰ।
ਜੀ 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 ਜੀ
ਉਹਦੇ ਬਾਰੇ ਥੋੜ੍ਹਾ ਦੱਸੋ, ਉਹ ਕੀ ਚੀਜ਼ ਹੈ ਤੇ ਉਹਦਾ ਕਿੱਦਾਂ ਟਰੀਟ ਹੋ ਸਕਦਾ?
ਦੇਖੋ ਸਰ, ਟੌਨਸਿਲਸ ਹੋ ਗਏ ਕਹਿਣਾ ਗਲਤ ਹੈ ਮੇਰੇ ਹਿਸਾਬ ਨਾਲ, ਠੀਕ ਹੈ, because ਚਲੋ ਲੋਕਾਂ ਨੂੰ ਜਿੰਨੀ ਵੀ ਨੌਲੇਜ, ਉਹ ਆਪਣੀ ਨੌਲੇਜ ਯੂਜ਼ ਕਰਕੇ ਕਹਿੰਦੇ ਆ, ਪਰ ਪਾਰਸ਼ਲ ਨੌਲੇਜ ਹੋਣਾ is a more dangerous thing, ਹੈ ਨਾ? ਦੇਖੋ, ਸਾਡਾ ਇੱਕ ਨਾਰਮਲ ਜਿਹੜਾ ਰੈਸਪੀਰੇਟਰੀ ਟਰੈਕਟ ਹੁੰਦਾ ਹੈ, ਓਰੋਫੈਰਿੰਕਸ ਹੁੰਦਾ ਹੈ, ਪਿੱਛੇ ਗਲਾ ਹੁੰਦਾ ਹੈ, ਉਹ 'ਚ ਟੌਨਸਿਲ ਹੁੰਦੇ ਆ, ਫੈਰਿੰਕਸ ਹੁੰਦਾ ਹੈ, ਸਭ ਕੁਝ ਹੁੰਦਾ ਹੈ, ਹਨਾ? ਹੁਣ ਉਹ ਕਿਤੇ ਵੀ ਇਨਫੈਕਸ਼ਨ ਹੋ ਜਾਏ, ਅਪਰ ਰੈਸਪੀਰੇਟਰੀ ਟਰੈਕਟ ਵਿੱਚ ਕਿਤੇ ਵੀ ਇਨਫੈਕਸ਼ਨ ਹੋ ਜਾਏ, ਉਹ ਟੌਨਸਿਲ ਵੀ ਇਫੈਕਟ ਹੋ ਜਾਂਦੇ ਆ ਵਿੱਚ ਤੇ ਲੋਕੀ ਕਹਿੰਦੇ ਸਾਨੂੰ ਟੌਨਸਿਲ ਹੋ ਗਏ। ਟੌਨਸਿਲ ਤਾਂ ਸਾਰਿਆਂ 'ਚ ਪਾਏ ਜਾਂਦੇ ਆ। ਠੀਕ ਹੈ।
ਮਤਲਬ ਐਦਾਂ ਨਹੀਂ ਹੈ ਕਿ ਹੁਣੇ ਹੀ ਹੋਏ ਨੇ, ਉਹ ਹੁੰਦੇ ਹੀ ਨੇ ਪਰਮਾਨੈਂਟਲੀ।
ਉਹ ਹੁੰਦਾ ਹੀ ਹੈ, ਨਵਾਂ ਜੰਮਿਆ ਬੱਚਾ, ਉਹਦੇ ਵਿੱਚ ਵੀ ਟੌਨਸਿਲ ਹੁੰਦੇ ਆ। ਹੁਣ ਜਦੋਂ ਟੌਨਸਿਲ 'ਚ ਇਨਫੈਕਸ਼ਨ ਪੈ ਜਾਂਦੀ ਹੈ, that is called as tonsillitis or tonsillopharyngitis, ਜਿਹਦੇ ਨਾਲ ਗਲਾ ਵੀ ਖਰਾਬ ਹੁੰਦਾ ਹੈ। ਹੁਣ ਉਹ ਇਨਫੈਕਸ਼ਨ ਵਾਇਰਲ ਵੀ ਹੋ ਸਕਦੀ ਹੈ, ਬੈਕਟੀਰੀਅਲ ਵੀ ਹੋ ਸਕਦੀ ਹੈ, ਐਂਟੀਬਾਇਓਟਿਕਸ ਨਾਲ ਠੀਕ ਹੋ ਜਾਂਦੀ ਹੈ। ਬਟ ਹਾਂ, ਜੇ ਰਿਪੀਟਡ ਟੌਨਸਿਲਾਈਟਿਸ ਹੋ ਰਿਹਾ ਹੈ, ਮਤਲਬ ਤੁਹਾਨੂੰ ਇੱਕ ਸਾਲ 'ਚ ਬਹੁਤ ਜ਼ਿਆਦਾ ਵਾਰ ਐਂਟੀਬਾਇਓਟਿਕ ਖਾਣੀ ਪੈ ਰਹੀ ਹੈ, ਹਰ ਮਹੀਨੇ ਤੁਸੀਂ ਬਿਮਾਰ ਹੋ ਰਹੇ ਹੋ, ਫਿਰ ਸਾਨੂੰ ਆਪਰੇਟ ਕਰਕੇ ਟੌਨਸਿਲ ਕੱਢਣੇ ਪੈਂਦੇ ਆ।
ਓਕੇ, ਟੌਨਸਿਲ ਰਿਮੂਵ ਕਰਦੇ ਆ, ਫਿਰ ਉਹਦਾ ਕੋਈ ਇਫੈਕਟ ਨਹੀਂ ਪੈਂਦਾ?
ਨਹੀਂ, ਉਹਦਾ ਪੋਜ਼ਿਟਿਵ ਇਫੈਕਟ ਹੀ ਹੁੰਦਾ ਬੋਡੀ ਤੇ। ਜੇ ਐਦਾਂ ਟੌਨਸਿਲ ਪਏ ਰਹਿੰਦੇ ਆ, ਬਾਰ-ਬਾਰ ਇਨਫੈਕਸ਼ਨ ਹੁੰਦੀ ਹੈ, ਉਹ ਬੱਚੇ ਦੀ ਗਰੋਥ ਵੀ ਇਫੈਕਟ ਕਰਦੇ ਆ।
ਓਕੇ, ਕਿ ਮੈਂ ਸੁਣਿਆ ਅਕਸਰ ਕਿ ਜਿਵੇਂ ਟੌਨਸਲਸ ਹੁੰਦੇ ਆ ਨਾ, ਤਾਂ ਉਹ ਕਹਿੰਦੇ ਅਗਰ ਤੁਸੀਂ ਆਪਰੇਟ ਕਰਾਓਗੇ ਤਾਂ ਇਹਦੇ ਨਾਲ ਅੱਗੇ ਪ੍ਰੋਬਲਮ ਤੁਹਾਨੂੰ ਵੱਧ ਸਕਦੀ ਹੈ।
ਨਹੀਂ ਨਹੀਂ ਸਰ, ਐਦਾਂ ਦੀ ਕੋਈ ਗੱਲ ਨਹੀਂ ਹੈ।
ਇੱਕ ਸਰ ਨਾ ਰੀਸੈਂਟਲੀ ਜਦੋਂ ਹੁਣ ਆਪਾਂ ਪਿੱਛੇ ਜੇ ਦੇਖਿਆ ਕਿ ਕੋਵਿਡ ਹੋਇਆ ਸੀ ਤੇ ਬਹੁਤ ਲੋਕਾਂ ਨੂੰ ਇੱਕ ਪ੍ਰੋਬਲਮ ਆਈ ਕਿ ਲਾਸ ਆਫ ਸਮੈਲ ਹੋ ਜਾਂਦਾ ਸੀ। ਹੁਣ ਵੀ ਅੱਜ ਦੇ ਟਾਈਮ 'ਚ ਕੀ ਹੈ, ਅਗਰ ਕਿਸੇ ਨੂੰ ਥੋੜਾ ਜਿਹਾ ਵੀ ਇਦਾਂ ਦਾ ਫੀਲ ਹੁੰਦਾ ਨਾ, ਤਾਂ ਉਹ ਬੜੇ ਕੌਨਸ਼ੀਅਸ ਹੋ ਜਾਂਦੇ ਕਿ ਸ਼ਾਇਦ ਸਾਨੂੰ ਦੁਬਾਰਾ ਕੋਵਿਡ ਹੋ ਗਿਆ। ਬਟ ਉਹ ਕਿਸ ਰੀਜ਼ਨ ਕਰਕੇ ਹੁੰਦੇ ਆ, ਤਾਂ ਕੀ ਉਹ ਕਾਮਨਲੀ ਹੁਣ ਹੈਗੀ ਇਹ ਚੀਜ਼ ਜਾਂ ਨਹੀਂ ਹੈ?
ਸਰ ਦੇਖੋ, ਕੋਵਿਡ ਦਾ ਇੱਕ ਬਹੁਤ ਕਾਮਨ ਸਿੰਪਟਮ ਸੀਗਾ, loss of smell and loss of taste. ਹੁਣ what is COVID? COVID is a viral infection. ਹੁਣ ਉਸ ਟਾਈਮ ਤੇ it was a novel corona virus, ਮਤਲਬ ਇਹ ਵਾਇਰਸ ਪਹਿਲਾਂ ਕਦੀ ਨਹੀਂ ਆਇਆ ਸੀ, ਇੱਕ ਮਿਊਟੇਟਿਡ ਫਾਰਮ ਸੀਗਾ, ਹਨਾ? ਤੇ ਇਹਨੇ ਕਾਫੀ ਇਫੈਕਟ ਕੀਤਾ, ਇਹਦੇ ਕਾਫੀ ਸਿੰਪਟਮ ਆਏ। ਹੁਣ ਅੱਜ ਦੀ ਡੇਟ 'ਚ ਦੇਖੋ, ਲੋਕਾਂ ਨੂੰ ਬਹੁਤ ਸਾਰੀ ਇਨਫੈਕਸ਼ਨ ਹੁੰਦੀ ਹੈ, ਅਪਰ ਰੈਸਪੀਰੇਟਰੀ ਇਨਫੈਕਸ਼ਨ। ਹੁਣ ਮੋਸਟ ਆਫ the cases 'ਚ ਉਹ ਵਾਇਰਲ ਹੀ ਹੁੰਦੀ ਹੈ, ਬੈਕਟੀਰੀਅਲ ਲੈਸ ਹੁੰਦੀ ਹੈ, ਘੱਟ ਹੁੰਦੀ ਹੈ ਬੈਕਟੀਰੀਅਲ then ਦਾ ਵਾਇਰਲ। ਹੁਣ ਉਹ ਕਿਹੜਾ ਵਾਇਰਸ ਹੈ, ਇੱਦਾਂ ਤਾਂ ਸਾਨੂੰ ਪਤਾ ਨਹੀਂ ਲੱਗ ਸਕਦਾ, ਹਨਾ? ਹੋ ਸਕਦਾ ਹੈ ਉਹਦੀ ਕੋਈ ਫਾਰਮ ਹੋਏ ਤੇ ਲੈਸ ਡੇਂਜਰਸ ਹੋਏ, ਤਾਂ ਹੀ ਇਹ ਸਿੰਪਟਮ ਆ ਰਿਹਾ ਹੈ, ਜਾਂ ਕੋਈ ਹੋਰ ਵਾਇਰਸ ਹੋਏ ਜਿਹੜਾ ਕਿ ਇਹ ਚੀਜ਼ ਕਾਜ਼ ਕਰ ਰਿਹਾ ਹੋਏ। ਬਟ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਡਰਨਾ ਨਹੀਂ ਹੈ, ਤੁਸੀਂ ਅਵੇਅਰਨੈਸ ਰੱਖੋ ਇਹਦੇ ਬਾਰੇ। ਜੇ ਤੁਹਾਨੂੰ ਲੱਗਦਾ ਹੈ ਕਿ ਨਹੀਂ ਯਾਰ, ਮੇਰੀ ਤਬੀਅਤ ਜ਼ਿਆਦਾ ਖਰਾਬ ਹੋ ਰਹੀ ਹੈ, ਫਿਰ ਤੁਸੀਂ ਡਾਕਟਰ ਨੂੰ ਕੰਸਲਟ ਕਰੋ ਤੇ ਕੁਝ ਵੀ ਹੋ ਸਕਦਾ ਹੈ।
ਖੁਦ ਇੱਕ ਸਰ ਉਹਨਾਂ ਬਾਰੇ ਜ਼ਰੂਰ ਦੱਸੋ ਕਿ ਕਈ ਵਾਰੀ ਕੀ ਹੁੰਦਾ, ਜਦੋਂ ਕਿਸੇ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਹੈ ਨਾ, ਗਲਾ ਖਰਾਬ ਹੋਇਆ, ਕੋਈ ਚੀਜ਼ ਹੋਈ, ਤਾਂ ਲੋਕੀ ਦੇਸੀ ਨੁਕਤੇ ਬਹੁਤ ਯੂਜ਼ ਕਰਦੇ ਨੇਗੇ। ਉਹਨਾਂ ਚੋਂ ਕਿੰਨੇ ਕੁ ਜਿਹੜਾ ਉਹ ਸਹੀ ਨੇ ਜਾਂ ਫਿਰ ਜਿਹੜੇ ਆਪਾਂ ਨੂੰ ਡਾਕਟਰ ਕੋਲ ਹੀ ਕੰਸਲਟ ਕਰਨਾ ਚਾਹੀਦਾ?
ਦੇਖੋ, ਦੇਸੀ ਨੁਸਖੇ ਜਿੱਦਾਂ ਪੇਸ਼ੈਂਟਸ ਗਰਾਰੇ ਕਰਦੇ ਆ, ਹਨਾ, ਉਹ ਬਿਲਕੁਲ ਹੈਲਪਫੁਲ ਹੈ, ਉਹ ਕਰਨੇ ਚਾਹੀਦੇ ਆ।
ਹਾਂਜੀ, ਠੀਕ ਹੈ।
ਠੀਕ ਹੈ। ਕੁਝ ਲੋਕ ਹਲਦੀ ਮਲਦੇ ਆ, ਮੈਂ ਆਪਣੀ ਪ੍ਰੈਕਟਿਸ 'ਚ ਦੇਖਿਆ। ਬਟ ਹਾਂ, ਕਿਤੇ ਨਾ ਕਿਤੇ ਦੇਖੋ, ਹਲਦੀ ਇੱਕ ਐਂਟੀਸੈਪਟਿਕ ਹੈ, ਪੁਰਾਣੇ ਟਾਈਮ 'ਚ ਹੁੰਦਾ, ਉਹਦਾ ਫਾਇਦਾ ਡੈਫੀਨੇਟਲੀ ਹੁੰਦਾ ਹੋਏਗਾ, but nowadays we don't recommend that. ਉਹਦੇ ਨਾਲ ਜੇ ਉਹ ਇਰੀਟੇਟ ਕਰੇਗੀ ਇਹਨੂੰ ਪੋਸਟੀਰੀਅਰ ਵਾਲ ਨੂੰ, ਤਾਂ ਜ਼ਿਆਦਾ ਦਿੱਕਤ ਕਰ ਸਕਦੀ ਹੈ। ਤੇ ਉਹ ਗਰਮ ਪਾਣੀ ਪੀਓ, ਇਹ ਸਭ ਤਾਂ ਡੈਫੀਨੇਟਲੀ ਚੀਜ਼ਾਂ ਹੈਲਪ ਕਰਦੀਆਂ ਹੈ, ਬਟ ਇੱਕ ਸਰਟਨ ਲਿਮਿਟ ਤੱਕ।
ਹਨੀ ਜਿਹੜੀ ਹੈ ਉਹ ਗਲਾ ਖਰਾਬ ਹੋਵੇ ਤਾਂ ਉਹ ਲੈ ਲਓ, ਵਿੱਚ ਕਾਲੀ ਮਿਰਚ ਪਾ ਕੇ ਉਹ।
ਡੈਫੀਨੇਟਲੀ ਇਹ ਦੇਸੀ ਨੁਸਖੇ ਸੀਗੇ, ਇਹਨਾਂ ਦੀ ਉਦੋਂ ਵੀ ਇੰਪੋਰਟੈਂਸ ਸੀਗੀ, ਇਹਨਾਂ ਦੀ ਅੱਜ ਵੀ ਇੰਪੋਰਟੈਂਸ ਹੈ। ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜੇ ਇਹ ਚੀਜ਼ ਦੇਸੀ ਨੁਸਖਿਆਂ ਨਾਲ ਵੀ ਠੀਕ ਨਹੀਂ ਹੋ ਰਹੀ, ਫਿਰ ਇਹਨੂੰ ਮੈਡੀਕਲ ਇੰਟਰਵੈਂਸ਼ਨ ਚਾਹੀਦੀ ਹੈ।
ਜੇ ਸਰ ਹੁਣ ਅੱਜ ਦੀ ਗੱਲ ਕਰੀਏ ਤਾਂ ਅੱਜ ਦੇ ਟਾਈਮ ਦੇ ਵਿੱਚ ਜ਼ਿਆਦਾ ਪੇਸ਼ੈਂਟਸ ਤੁਹਾਡੇ ਕੋਲੇ ਕਿਸ ਚੀਜ਼ ਦੇ ਆ ਰਹੇ ਨੇ, ਕਿਹੜੀ ਪ੍ਰੋਬਲਮ ਜ਼ਿਆਦਾ ਹੈ?
ਸਰ ਦੇਖੋ, ਅੱਜ ਦੇ ਟਾਈਮ ਤੇ ਮੇਰੇ ਕੋਲ ਈਅਰ ਦੇ ਪੇਸ਼ੈਂਟਸ ਬਹੁਤ ਆ ਰਹੇ ਆ, ਈਅਰ ਇਨਫੈਕਸ਼ਨਸ ਲੈ ਕੇ ਆ ਰਹੇ ਆ, ਫੰਗਲ ਇਨਫੈਕਸ਼ਨਸ ਆਫ ਈਅਰ ਲੈ ਕੇ ਆ ਰਹੇ ਆ। ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਬਾਰਿਸ਼ ਆਉਂਦੀ ਹੈ, ਲੋਕੀ ਅੰਦਰ ਮੋਇਸਚਰ ਜਮ੍ਹਾਂ ਹੋ ਜਾਂਦਾ ਹੈ, ਫਿਰ ਅੱਜ ਕੱਲ੍ਹ ਲੋਕੀ ਸਵਿਮਿੰਗ 'ਤੇ ਵੀ ਬਹੁਤ ਜਾ ਰਹੇ ਆ, ਉਹਦੇ ਕਾਰਨ ਕੰਨ ਬਹੁਤ ਪੱਕਦਾ ਪਿਆ, ਇਸ ਲਈ ਇਹ ਪ੍ਰੋਬਲਮ ਅੱਜ ਬਹੁਤ ਆ ਰਹੀ ਹੈ। ਸੈਕੰਡਲੀ, ਐਲਰਜੀਜ਼ ਨਾਲ ਪੇਸ਼ੈਂਟ ਆ ਰਹੇ ਆ। ਪਹਿਲਾਂ ਹੁੰਦਾ ਸੀ ਕਿ ਆਪਾਂ ਸੀਜ਼ਨਲ ਐਲਰਜੀਜ਼ ਦੇਖਦੇ ਸੀ, ਹੁਣ ਪੈਰੀਨੀਅਲ ਐਲਰਜੀਜ਼, ਮਤਲਬ ਜਿਹੜਾ ਕਿ ਪੂਰੇ ਸਾਲ ਹੀ ਰਹਿੰਦੀ ਹੈ, ਹੁਣ ਇੱਦਾਂ ਦੇ ਪੇਸ਼ੈਂਟ ਸਾਡੇ ਕੋਲ ਬਹੁਤ ਆ ਰਹੇ ਆ ਅੱਜ ਕੱਲ੍ਹ।
ਇੱਕ ਸਰ ਗੱਲ ਕਰੀਏ, ਅੱਜ ਕੱਲ੍ਹ ਨਾ ਬੜਾ ਹੀ ਟ੍ਰੈਂਡ ਹੋ ਗਿਆ ਕਿ ਲੋਕੀ ਕਿਤੇ ਵੀ ਜਾਂਦੇ ਨੇ, ਬਾਹਰ ਗਏ ਤਾਂ ਚਲੋ ਕੁਝ ਖਾ ਲੈਂਦੇ ਹਾਂ, ਉੱਥੋਂ ਰੇਹੜੀ ਤੋਂ ਕੁਝ ਖਾ ਲਿਆ ਅਸੀਂ, ਕੋਈ ਫਾਸਟ ਫੂਡ ਖਾ ਲਿਆ, ਕੁਝ ਖਾ ਲਿਆ, ਉਹਦੇ ਨਾਲ ਬਾਡੀ 'ਤੇ ਕਿੰਨਾ ਕੁ ਇਫੈਕਟ ਪੈਂਦਾ?
ਡੈਫੀਨਿਟਲੀ, ਡੈਫੀਨਿਟਲੀ ਸਰ, ਇਹ ਤਾਂ ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ। ਹੁਣ ਦੇਖੋ, ਲੋਕੀ ਬਾਹਰ ਜਾਂਦੇ ਆ, ਹੁਣ ਬਾਹਰ ਕੋਈ ਕਲੀਨਲੀਨੈਸ ਤਾਂ ਹੁੰਦੀ ਨਹੀਂ ਹੈ। ਜਿਹੜੀ ਵੀ ਕਿਚਨ ਹੁੰਦੀ ਹੈ, I don't think so ਲੋਕੀ ਆਪਣੀ ਕਿਚਨ ਸਾਫ਼ ਰੱਖਦੇ ਆ। ਸੈਕੰਡਲੀ, ਜੋ ਵੀ ਵੈਂਡਰਸ ਹੁੰਦੇ ਆ, ਜਿੱਦਾਂ ਸਟਰੀਟ ਤੇ ਰੇੜੀਆਂ ਹੁੰਦੀਆਂ, ਉੱਥੋਂ ਲੋਕੀ ਖਾਂਦੇ ਆ। ਤਾਂ ਹੁਣ ਸਾਨੂੰ ਨਹੀਂ ਪਤਾ ਨਾ ਅਗਲਾ ਬੰਦਾ ਕਿਹੜੇ ਟਾਈਪ ਦੀ ਕੁਆਲਿਟੀ ਆਫ ਕੀ ਆਇਲ ਯੂਜ਼ ਕਰ ਰਿਹਾ, ਕਿਹੜੇ ਮਸਾਲੇ ਯੂਜ਼ ਕਰ ਰਿਹਾ। ਉਹ ਡੈਫੀਨੇਟਲੀ ਬਾਡੀ ਤੇ ਨੁਕਸਾਨ ਤਾਂ ਉਹਦਾ ਪਹੁੰਚੇਗਾ ਹੀ ਪਹੁੰਚੇਗਾ। ਤੇ ਅੱਜ ਕੱਲ੍ਹ ਤਾਂ ਬਹੁਤ ਕਾਮਨ ਟ੍ਰੈਂਡ ਹੋ ਗਿਆ ਬਾਹਰ ਖਾਣਾ ਖਾਣਾ, ਤੇ ਮੇਰੇ ਹਿਸਾਬ ਨਾਲ ਤਾਂ it should be curbed. ਆਪਾਂ ਜਿੰਨਾ ਘਰ 'ਚ ਆਪਣਾ ਆਪ ਸਾਫ਼ ਖਾਣਾ ਬਣਾ ਕੇ ਖਾ ਸਕੀਏ, ਸਾਨੂੰ ਉਹ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਤਾਂ।
ਸੋ ਇਹ ਕੁਝ ਗੱਲਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਤੁਹਾਡੀ ਆਪਣੀ ਹੈਲਥ ਵਾਸਤੇ। ਤੁਸੀਂ ਘਰੇ ਜਿਹੜਾ ਹੈ ਜਿਹੜੀਆਂ ਚੀਜ਼ਾਂ ਪ੍ਰੈਕਟਿਸਿਸ ਕਰਦੇ ਸੀ, ਉਹ ਚੀਜ਼ਾਂ ਨੂੰ ਅਸੀਂ ਥੋੜਾ ਜਿਹਾ ਪ੍ਰੀਕਾਸ਼ਨਰੀ ਯੂਜ਼ ਕਰੀਏ। ਅਸੀਂ ਕਿੱਦਾਂ ਕਿਹੜੀ ਚੀਜ਼ ਦੇ ਉੱਤੇ ਟਰੀਟ ਕਰਨਾ, ਕਿਹੜੀ ਚੀਜ਼ ਜਿਹੜੀ ਹੈ ਸਾਨੂੰ ਉਹ ਕਿੱਦਾਂ ਰਹਿਣਾ ਹੈ, ਖਾਣਾ ਪੀਣਾ ਸਾਰਾ, ਉਹ ਸਾਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਇਨਫੈਕਸ਼ਨਸ ਬਹੁਤ ਵੱਧ ਰਹੀਆਂ ਨੇ। ਛੋਟੀ ਛੋਟੀ ਗੱਲ ਤੇ ਜਿਹੜਾ ਸਾਡੇ ਬੱਚੇ ਉਹ ਬਿਮਾਰ ਹੋ ਜਾਂਦੇ ਨੇ, ਤਾਂ ਸਾਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ। ਤਾਂ ਇਦਾਂ ਹੀ ਤੁਹਾਨੂੰ ਜਿਹੜਾ ਹੋਰ ਇਨਫੋਰਮੇਸ਼ਨ ਦਿੰਦੇ ਰਵਾਂਗੇ। ਤੁਸੀਂ ਦੇਖਦੇ ਰਹੋ the city headline. ਸਾਡੀ ਹਮੇਸ਼ਾ ਤੋਂ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਚੰਗੀ ਉਹ ਸਿੱਖਿਆ ਜਿਹੜੀ ਹੈ ਤੁਹਾਨੂੰ ਪਹੁੰਚਾਈਏ, ਜਿਹਦੇ ਨਾਲ ਤੁਹਾਡਾ ਰਹਿਣਾ ਵਧੀਆ ਹੋ ਸਕੇ, ਜਿਹਦੇ ਨਾਲ ਤੁਹਾਡੀ ਲਾਈਫ ਜਿਹੜੀ ਹੈ ਉਹ ਸੌਖੀ ਹੋ ਸਕੇ। ਧੰਨਵਾਦ।